ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੇ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੇ। ਅਨਹਤ ਬਾਣੀ ਗੁਰ ਸ਼ਬਦ ਜਾਣੀ। ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਬਾਣੀ ਬੇਣੀ ਜੀਓ ਕੀ। ਇੜਾ ਪਿੰਗੁਲਾ ਔਰ ਸੁਖਮਣਾ, ਤੀਨ ਬਸੇ ਇਕ ਠਾਈ। ਬੇਣੀ ਸੰਗਮ ਤਹਾਂ ਪੈਰਾਗ, ਮਨ ਮਜਨ ਕਰੇ ਤੇ ਥਾਹੀ। ਸੰਤੋ ਤਹਾਂ ਨਿਰੰਜਨ ਰਾਮ ਹੈ, ਗੁਰ ਗਮ ਚੀਨੈ ਬਿਰਲਾ ਕੋਏ। ਤਹਾਂ ਨਿਰੰਜਨ ਰਮਈਆ ਹੋਏ। ਰਹਾਉ। ਦੇਵ ਸਥਾਨੈ ਕਿਆ ਨਿਸ਼ਾਨੀ, ਤਹਾਂ ਬਾਜੇ ਸ਼ਬਦ ਅਨਾਹਦ ਬਾਣੀ।
ਤਹ ਚੰਦ ਨ ਸੂਰਜ ਪੌਣ ਨ ਪਾਣੀ, ਸਾਖੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮੁਤ ਛੀਜੈ, ਅੰਮ੍ਰਿਤ ਰਸ ਗਗਨੰਤਰ ਭੀਜੈ। ਇਸ ਕਲਾ ਜੋ ਜਾਣੇ ਪਇਓ, ਭੇਟੈ ਤਾਸ ਪਰਮ ਗੁਰਦੇਉ। ਇਹ ਅੰਮ੍ਰਿਤਮਈ ਬਾਣੀ ਭਗਤ ਬੇਣੀ ਜੀ ਕੀ, ਜਿਸ ਦੀ ਕੀ ਵਿਚਾਰ ਆਪਾਂ ਪਹਿਲੇ ਦੀਵਾਨ ਦੇ ਵਿੱਚ ਇੱਥੋਂ ਤੱਕ ਕੀਤੀ ਸੀ। ਇਸ ਤੋਂ ਅਗਲੀ ਅੱਜ ਵਿਚਾਰ ਸ਼ੁਰੂ ਕਰਦੇ ਹਾਂ। ਇਸ ਸ਼ਬਦ ਦੇ ਵਿੱਚ ਭਗਤ ਬੇਣੀ ਜੀ ਉਸ ਅਵਸਥਾ ਦੀ ਬਾਰੇ ਗੱਲ ਕਰਦੇ ਹਨ, ਜਿਸ ਅਵਸਥਾ ਦੇ ਵਿੱਚ ਮਨੁੱਖ ਦੇ ਮਨ ਦੇ ਵਿੱਚ ਉਹ ਪਰਮਾਤਮਾ ਆ ਵਸਦਾ ਹੈ, ਜਿਸ ਅਵਸਥਾ ਦੇ ਵਿੱਚ ਉਹ ਵਾਹਿਗੁਰੂ ਅੰਦਰ ਪ੍ਰਗਟ ਹੋ ਜਾਂਦਾ ਹੈ, ਉਹ ਅਵਸਥਾ ਦਾ ਵਰਣਨ ਕਰ ਰਹੇ ਹਨ। ਅਤੇ ਉਸ ਅਵਸਥਾ ਦਾ ਵਰਣਨ ਕਰਦੇ ਹੋਏ ਭਗਤ ਬੇਣੀ ਜੀ ਉਪਦੇਸ਼ ਕਰਦੇ ਹਨ, ਜਦੋਂ ਉਹ ਅਵਸਥਾ ਪ੍ਰਗਟ ਹੋ ਗਈ, ਜਦੋਂ ਉਹ ਵਾਹਿਗੁਰੂ ਅੰਦਰ ਪ੍ਰਗਟ ਹੋ ਗਿਆ, ਮਨ ਵਿੱਚ ਆ ਵਸਿਆ, ਫਿਰ ਇਸ ਮਨੁੱਖ ਨੂੰ ਕੋਈ ਪ੍ਰਾਣਾਯਾਮ ਕਰਨ ਦੀ ਜ਼ਰੂਰਤ ਨਹੀਂ। ਉਹ ਫਿਰ ਇਸ ਪ੍ਰਾਣਾਯਾਮ ਦੇ ਵਿੱਚ ਨਹੀਂ ਪੈਂਦਾ। ਉਸ ਲਈ ਤਾਂ ਉਹ ਵਾਹਿਗੁਰੂ ਜੋ ਅੰਦਰ ਪ੍ਰਗਟ ਹੋਇਆ, ਉਹ ਮੇਲ ਅਵਸਥਾ ਹੀ ਜੋ ਹੈ, ਇਹੀ ਪ੍ਰਾਣਾਯਾਮ ਹੈ। ਉਸ ਨੂੰ ਇਹ ਪ੍ਰਾਣਾਯਾਮ ਤਾਂ ਕੋਝੇ ਲੱਗਦੇ ਹਨ ਕਿ ਇਹ ਪ੍ਰਾਣਾਯਾਮ ਉਸ ਵਾਹਿਗੁਰੂ ਦੇ ਨਾਲ ਮਿਲਾ ਨਹੀਂ ਸਕਦੇ। ਇਹ ਪ੍ਰਾਣਾਯਾਮ ਤਾਂ ਦੁਨੀਆ ਦੇ ਜੋ ਆਪਣੇ ਬਣਾਏ ਹੋਏ ਤਰੀਕੇ ਹਨ, ਇਹ ਅਧਿਆਤਮਿਕ ਨਾਲ ਇਸ ਦਾ ਕੋਈ ਵਾਸਤਾ ਨਹੀਂ ਹੈ। ਅਤੇ ਜਦੋਂ ਇਹ ਮੇਲ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਜਦੋਂ ਮਨ ਵਿੱਚ ਉਹ ਵਾਹਿਗੁਰੂ ਆ ਵਸਦਾ ਹੈ, ਅੰਦਰ ਪ੍ਰਗਟ ਹੋ ਜਾਂਦਾ ਹੈ, ਫਿਰ ਭਗਤ ਬੇਣੀ ਜੀ ਕਹਿੰਦੇ ਹਨ, ਇਹਨੂੰ ਕਿਸੇ ਜਗ੍ਹਾ ਦੇ ਉੱਤੇ ਵੀ ਜਾ ਕੇ ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ ਹੈ।
ਕਿਉਂਕਿ ਇਸ ਦਾ ਅੰਦਰਲਾ ਹੀ ਫਿਰ ਤੀਰਥ ਬਣ ਜਾਂਦਾ ਹੈ। ਫਿਰ ਇਹ ਆਪਣੇ ਅੰਦਰ ਹੀ ਇਸ ਤੀਰਥ ਤੇ ਜਿੱਥੇ ਕਿ ਉਹ ਵਾਹਿਗੁਰੂ ਪ੍ਰਗਟ ਹੋ ਗਿਆ, ਮਨ ਵਿੱਚ ਵਸ ਗਿਆ, ਫਿਰ ਉਸ ਅਵਸਥਾ ਦੇ ਵਿੱਚ ਇਹ ਅੰਦਰ ਮਨ ਦੇ ਵਿੱਚ ਹੀ ਅੰਤਰਗਤ ਹੀ ਇਸ ਤੀਰਥ ਤੇ ਇਸ਼ਨਾਨ ਕਰਦਾ ਹੈ। ਫਿਰ ਭਗਤ ਬੈਣੀ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਅੰਦਰ ਉਹ ਵਾਹਿਗੁਰੂ ਪ੍ਰਗਟ ਹੋ ਗਿਆ, ਮਨ ਵਿੱਚ ਵਸ ਗਿਆ, ਉਸ ਦੀਆਂ ਨਿਸ਼ਾਨੀਆਂ ਕੀ ਹਨ? ਤਾਂ ਭਗਤ ਬੇਣੀ ਜੀ ਉਪਦੇਸ਼ ਕਰਦੇ ਹਨ ਕਿ ਉਸ ਅਵਸਥਾ ਦੇ ਵਿੱਚ ਇੱਕ ਰਸ ਬਾਣੀ ਅੰਦਰ ਚੱਲ ਪੈਂਦੀ ਹੈ, ਉਸ ਵਾਹਿਗੁਰੂ ਦੀ ਸਿਫਤ ਸਲਾਹ ਅੰਦਰ ਚੱਲ ਪੈਂਦੀ ਹੈ। ਇਹ ਮਨੁੱਖ ਜੋ ਹੈ ਫਿਰ ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਹੀ ਗਾਉਂਦਾ ਹੈ। ਇਸ ਬਾਣੀ ਦੇ ਨਾਲ ਜੁੜ ਕੇ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹੈ। ਅਤੇ ਇਹ ਬਾਣੀ ਜੋ ਹੈ ਇਹ ਅੰਦਰੋਂ ਉਸ ਤੇ ਅਗਿਆਨਤਾ ਖਤਮ ਕਰ ਦਿੰਦੀ ਹੈ, ਇਸ ਦੇ ਅੰਦਰ ਚਾਨਣਾ ਪੈਦਾ ਹੋ ਜਾਂਦਾ ਹੈ। ਉਹ ਚਾਨਣਾ ਜਿਹੜਾ ਕਿ ਚੰਦ ਅਤੇ ਸੂਰਜ ਵੀ ਨਹੀਂ ਪੈਦਾ ਕਰ ਸਕਦੇ, ਇਹੋ ਜਿਹਾ ਅੰਦਰ ਚਾਨਣਾ ਪੈਦਾ ਹੋ ਜਾਂਦਾ ਹੈ ਜਦੋਂ ਅੰਦਰ ਬਾਣੀ ਵਸ ਜਾਂਦੀ ਹੈ। ਅੰਦਰ ਜਦੋਂ ਬਾਣੀ ਦਾ ਆਨੰਦ ਆਉਂਦਾ ਹੈ, ਜਦੋਂ ਬਾਣੀ ਅੰਦਰ ਹੁਲਾਰਾ ਦਿੰਦੀ ਹੈ, ਉਸ ਵੇਲੇ ਫਿਰ ਅੰਦਰ ਇਹੋ ਜਿਹਾ ਚਾਨਣ ਪੈਦਾ ਹੁੰਦਾ ਹੈ ਕਿ ਚੰਦ ਅਤੇ ਸੂਰਜ ਵੀ ਉਹ ਚਾਨਣ ਨਹੀਂ ਪੈਦਾ ਕਰ ਸਕਦੇ। ਅੰਦਰੋਂ ਅਗਿਆਨਤਾ ਖਤਮ ਹੋ ਕੇ ਗਿਆਨ ਦਾ ਚਾਨਣ ਹੋ ਜਾਂਦਾ ਹੈ। ਅਤੇ ਅੰਦਰ ਇਹ ਬਾਣੀ ਇਹੋ ਜਿਹਾ ਸੁੱਖ ਦਿੰਦੀ ਹੈ, ਆਨੰਦ ਪੈਦਾ ਕਰਦੀ ਹੈ, ਚਾਅ ਪੈਦਾ ਕਰਦੀ ਹੈ, ਖੇੜਾ ਪੈਦਾ ਕਰਦੀ ਹੈ ਕਿ ਇਹ ਜੋ ਪੌਣ ਪਾਣੀ ਜਿੰਨੇ ਵੀ ਤੱਤ ਹਨ, ਇਹ ਵੀ ਇਹ ਸੁੱਖ ਨਹੀਂ ਦੇ ਸਕਦੇ ਜੋ ਇਹ ਬਾਣੀ ਜਦੋਂ ਅੰਦਰ ਬਾਣੀ ਰਾਹੀਂ ਅਸੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਾਂ। ਅਤੇ ਗੁਰਮਤਿ ਦੀ ਸਿੱਖਿਆ ਰਾਹੀਂ ਸੁਰਤ ਜਾਗ ਪੈਂਦੀ ਹੈ ਅਤੇ ਗੁਰਮੁਖ ਜਾਣੀ ਅਤੇ ਗੁਰੂ ਦੀ ਰਾਹੀਂ ਇਹ ਸਾਰੀ ਸੂਝ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਦੱਸ ਰਹੇ ਹਨ ਭਗਤ ਬੈਣੀ ਜੀ, ਇਹ ਨਿਸ਼ਾਨੀਆਂ ਜਦੋਂ ਉਹ ਵਾਹਿਗੁਰੂ ਅੰਦਰ ਮਨ ਵਿੱਚ ਪ੍ਰਗਟ ਹੋ ਜਾਂਦਾ ਹੈ। ਅੱਗੇ ਹੋਰ ਨਿਸ਼ਾਨੀਆਂ ਦੱਸਦੇ ਹਨ, ਉਪਜੈ ਗਿਆਨ ਦੁਰਮੁਤ ਛੀਜੈ। ਅੰਦਰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਵਾਹਿਗੁਰੂ ਦੇ ਨਾਲ ਸਾਂਝ ਪੈ ਜਾਂਦੀ ਹੈ ਅਤੇ ਅੰਦਰੋਂ ਦੁਰਮਤ ਜੋ ਹੈ, ਭੈੜੀ ਮੱਤ ਜੋ ਹੈ, ਉਹ ਖਤਮ ਹੋ ਜਾਂਦੀ ਹੈ। ਅਤੇ ਮਨ ਜੋ ਹੈ ਉਹ ਉੱਚੀਆਂ ਉਡਾਰੀਆਂ ਲਾ ਕੇ, ਕਿਉਂਕਿ ਸੁਰਤ ਉੱਚੀ ਹੋ ਜਾਂਦੀ ਹੈ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਅਤੇ ਇਹ ਮਨ ਜੋ ਹੈ ਨਾਮ ਰਸ ਰੂਪ, ਨਾਮ ਦੇ ਰਸ ਨਾਲ ਭਿੱਜ ਜਾਂਦਾ ਹੈ। ਫਿਰ ਭਗਤ ਬੇਣੀ ਜੀ ਕਹਿੰਦੇ ਹਨ, ਜੋ ਇਸ ਕਲਾ ਜੋ ਜਾਣੇ ਭੇਉ, ਜੋ ਇਸ ਕਲਾ ਨੂੰ ਜਾਣ ਲੈਂਦਾ ਹੈ ਕਿ ਜਦੋਂ ਉਹ ਵਾਹਿਗੁਰੂ ਅੰਦਰ ਪ੍ਰਗਟ ਹੋ ਗਿਆ, ਇਸ ਕਲਾ ਨੂੰ ਸਮਝ ਲੈਂਦਾ ਹੈ ਕਿ ਫਿਰ ਅੰਦਰ ਕੀ ਕੁਛ ਪ੍ਰਾਪਤੀਆਂ ਹੁੰਦੀਆਂ ਹਨ, ਅੰਦਰ ਕੀ ਕੁਛ ਪਰਿਵਰਤਨ ਆਉਂਦਾ ਹੈ। ਫਿਰ ਭਗਤ ਬੇਣੀ ਜੀ ਕਹਿੰਦੇ ਹਨ, ਭੇਟੈ ਤਾਸ ਪਰਮ ਗੁਰਦੇਉ, ਫਿਰ ਉਸ ਨੂੰ ਉਹ ਪਰਮ ਗੁਰਦੇਵ ਜੋ ਵਾਹਿਗੁਰੂ ਹੈ ਉਹ ਮਿਲ ਪੈਂਦਾ ਹੈ। ਹੁਣ ਆਓ ਅੱਗੇ ਜੋ ਚੌਥਾ ਬੰਦ ਹੈ ਉਸ ਦੀ ਵਿਚਾਰ ਕਰੀਏ। ਦਸਮ ਦੁਆਰਾ ਅਗੰਮ ਅਪਾਰਾ, ਪਰਮ ਪੁਰਖ ਕੀ ਘਾਟੀ। ਉਹ ਜੋ ਵਾਹਿਗੁਰੂ ਅਗੰਮ ਹੈ, ਅਪਹੁੰਚ ਹੈ, ਜਿਸ ਤੱਕ ਪਹੁੰਚਿਆ ਨਹੀਂ ਜਾ ਸਕਦਾ, ਜਿਸ ਤੱਕ ਇਹ ਸਾਡੇ ਗਿਆਨ ਇੰਦਰੇ ਜੋ ਹਨ ਇਹ ਪਹੁੰਚ ਨਹੀਂ ਸਕਦੇ। ਅਪਾਰਾ ਜੋ ਬੇਅੰਤ ਹੈ, ਪਰਮ ਪੁਰਖ ਉਹ ਵਾਹਿਗੁਰੂ ਪਰਮ ਸਭ ਤੋਂ ਉੱਤੇ ਹੈ। ਦਸਮ ਦੁਆਰਾ ਅਗੰਮ ਅਪਾਰਾ, ਪਰਮ ਪੁਰਖ ਕੀ ਘਾਟੀ। ਉਸ ਅਗੰਮ ਅਪਾਰ ਪਰਮ ਪੁਰਖ ਦਾ ਜੋ ਪ੍ਰਗਟ ਹੋਣ ਦਾ ਸਥਾਨ ਹੈ ਉਹ ਹੈ ਦਸਮ ਦੁਆਰਾ। ਉਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ। ਫਿਰ ਦਸਮ ਦਵਾਰ ਦਾ ਸਥਾਨ ਦੱਸਦੇ ਹੋਏ ਭਗਤ ਬੇਣੀ ਜੀ ਉਪਦੇਸ਼ ਕਰਦੇ ਹਨ ਕਿ ਇਸ ਸਰੀਰ ਦੇ ਉੱਪਰ ਮਾਨੋ ਇਹ ਸਿਰ ਇੱਕ ਹਾਰਟ ਹੈ ਅਤੇ ਇਸ ਹਾਰਟ ਦੇ ਵਿੱਚ ਇੱਕ ਦਿਮਾਗ ਜੋ ਹੈ ਉਹ ਆਲੇ ਰੂਪ ਹੈ। ਆਲੇ ਭੀਤਰ ਥਾਤੀ, ਅਤੇ ਪ੍ਰਭੂ ਦਾ ਪ੍ਰਕਾਸ਼ ਜੋ ਹੈ ਇਸ ਦਿਮਾਗ ਦੇ ਰਾਹੀਂ, ਜਦੋਂ ਇਸ ਦਿਮਾਗ ਦੇ ਅੰਦਰ ਵਿਵੇਕ ਬੁੱਧੀ ਪੈਦਾ ਹੋ ਜਾਂਦੀ ਹੈ, ਫਿਰ ਇਸ ਦਿਮਾਗ ਦੇ ਰਾਹੀਂ ਉਸ ਵਾਹਿਗੁਰੂ ਦਾ, ਪ੍ਰਭੂ ਦਾ ਪ੍ਰਕਾਸ਼ ਪੈਦਾ ਹੁੰਦਾ ਹੈ। ਇਹ ਦਸਮ ਦਵਾਰ ਦੀ ਜੋ ਭਗਤ ਬੇਣੀ ਜੀ ਉਪਦੇਸ਼ ਇਸ ਬਾਰੇ ਕਰ ਰਹੇ ਹਨ, ਉਸ ਬਾਰੇ ਹੀ ਗੁਰੂ ਅਮਰਦਾਸ ਜੀ ਉਪਦੇਸ਼ ਕਰਦੇ ਹਨ। ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਸ ਵਾਹਿਗੁਰੂ ਨੇ ਨੌ ਦੁਆਰੇ ਜੋ ਹਨ ਉਹ ਸਾਡੇ ਪ੍ਰਗਟ ਕਰ ਦਿੱਤੇ ਹਨ। ਇਹ ਅੱਖਾਂ, ਕੰਨ, ਮੂੰਹ ਇਤਿਆਦਿ, ਇਹ ਸਾਰੇ ਨੌ ਦੁਆਰੇ ਜਿਨ੍ਹਾਂ ਦੇ ਰਾਹੀਂ ਸਾਨੂੰ ਦੁਨੀਆ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਇਹ ਤਾਂ ਉਸ ਵਾਹਿਗੁਰੂ ਨੇ ਪ੍ਰਗਟ ਕਰ ਦਿੱਤੇ, ਪਰ ਉਹ ਦਸਵਾਂ ਦੁਆਰਾ ਜੋ ਹੈ ਉਸ ਨੂੰ ਗੁਪਤ ਰੱਖਿਆ ਹੋਇਆ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੈ ਲਾਏ ਭਾਵਨੀ, ਇਕਣਾ ਦਸਵਾਂ ਦੁਆਰ ਦਿਖਾਇਆ। ਉਸ ਪ੍ਰਭੂ ਨੇ ਜਿਨ੍ਹਾਂ ਦੀ ਗੁਰੂ ਘਰ ਦੇ ਨਾਲ ਪ੍ਰੀਤ ਲਗਾ ਦਿੱਤੀ, ਗੁਰੂ ਘਰ ਦੇ ਨਾਲ ਜਿਨ੍ਹਾਂ ਨੂੰ ਜੋੜ ਦਿੱਤਾ, ਗੁਰੂ ਦੁਆਰ ਹੈ, ਅਤੇ ਨਾਮ ਦੇ ਨਾਲ ਭਾਵਨੀ ਪਿਆਰ ਲਾ ਦਿੱਤਾ। ਗੁਰਦੁਆਰੈ ਲਾਏ ਭਾਵਨੀ, ਇਕਣਾ ਦਸਵਾਂ ਦਵਾਰ ਦਿਖਾਇਆ। ਉਹਨਾਂ ਨੂੰ ਦਸਵਾਂ ਦਵਾਰ ਦਿਖਾ ਦਿੱਤਾ। ਜਦੋਂ ਦਸਵੇਂ ਦਵਾਰ ਦੀ ਸੋਝੀ ਆ ਗਈ ਤਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਉਸ ਦਸਵੇਂ ਦਵਾਰ ਦੀ ਸੋਝੀ ਦੇ ਨਾਲ ਫਿਰ ਮਨੁੱਖ ਦੇ ਵਿੱਚ ਉਹ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਨਾਮ ਤਾਂ ਅਨੇਕ ਰੂਪ ਨਾਉ, ਅਨੇਕਾਂ ਰੂਪਾਂ ਵਾਲੇ ਪਰਮਾਤਮਾ ਦਾ ਨਾਮ, ਨਵ ਨਿਧ ਜੋ ਕਿ ਨੌ ਹੀ ਖਜ਼ਾਨੇ ਹਨ, ਨਾਮ ਨੌ ਖਜ਼ਾਨੇ ਰੂਪ ਨਾਮ ਜੋ ਹੈ, ਤਿਸ ਦਾ ਅੰਤ ਨਾ ਜਾਈ ਪਾਇਆ। ਇਹ ਨਾਮ ਰੂਪੀ ਜੋ ਭੰਡਾਰਾ ਹੈ, ਇਹ ਨੌ ਖਜ਼ਾਨੇ ਹਨ, ਇਹਨਾਂ ਦਾ ਕਦੇ ਵੀ ਅੰਤ ਨਹੀਂ ਹੁੰਦਾ, ਇਹ ਕਦੇ ਵੀ ਖਤਮ ਨਹੀਂ ਹੁੰਦੇ। ਇਹ ਸੋਝੀ ਕਦੋਂ ਪਈ? ਜਦੋਂ ਦਸਵੇਂ ਦਵਾਰ ਦੇ ਬਾਰੇ ਸਤਿਗੁਰੂ ਪਰਮਾਤਮਾ ਪਰਮ ਵਾਹਿਗੁਰੂ ਨੇ ਸਮਝਾਇਆ। ਜਦੋਂ ਦਸਵੇਂ ਦਵਾਰ ਬਾਰੇ ਉਸ ਵਾਹਿਗੁਰੂ ਨੇ ਸੋਝੀ ਦਿੱਤੀ। ਗੁਰੂ ਅਮਰਦਾਸ ਜੀ ਦਾ ਹੀ ਬਚਨ ਹੈ, ਨੌ ਦਰ ਠਾਕੇ, ਨੌ ਦਰ ਠਾਕੇ ਧਾਵਤ ਰਹਾਏ, ਨੌ ਦਰ ਠਾਕੇ ਧਾਵਤ ਰਹਾਏ ਦਸਵੇਂ ਨਿਜ ਘਰ ਵਾਸਾ ਪਾਏ। ਨੌ ਦਰ ਠਾਕੇ, ਇਹ ਜੋ ਨੌ ਦਰਵਾਜ਼ੇ ਹਨ, ਇਹਨਾਂ ਨੂੰ ਵਿਕਾਰਾਂ ਵੱਲੋਂ ਰੋਕ ਕੇ ਧਾਵਤ ਰਹਾਏ, ਅਤੇ ਮਨ ਦਾ ਡੋਲਣਾ ਜੋ ਹੈ, ਮਨ ਜੋ ਵਿਕਾਰਾਂ ਵੱਲੋਂ ਗਿਆ ਹੋਇਆ ਹੈ, ਇਸ ਨੂੰ ਇਹਨਾਂ ਵਿਕਾਰਾਂ ਵੱਲੋਂ ਰੋਕ ਕੇ, ਇਸ ਨੂੰ ਡੋਲਣ ਤੋਂ ਰੋਕ ਕੇ ਦਸਵੇਂ ਨਿਜ ਘਰ ਵਾਸਾ ਪਾਏ। ਫਿਰ ਦਸਵੇਂ ਦਵਾਰ ਜੋ ਕਿ ਨਿਜ ਘਰ ਉਸ ਪਰਮਾਤਮਾ ਦਾ ਆਪਣਾ ਘਰ ਹੈ, ਉਸ ਦੇ ਵਿੱਚ ਵਾਸਾ ਹੁੰਦਾ ਹੈ। ਜਦੋਂ ਅਸੀਂ ਆਪਣੇ ਨੌ ਦਰਵਾਜ਼ਿਆਂ ਨੂੰ ਵਿਕਾਰਾਂ ਵੱਲੋਂ ਰੋਕ ਲੈਂਦੇ ਹਾਂ, ਜਦੋਂ ਆਪਣੇ ਮਨ ਨੂੰ ਵਿਕਾਰਾਂ ਵੱਲੋਂ ਰੋਕ ਲੈਂਦੇ ਹਾਂ, ਇਸ ਨੂੰ ਡੋਲਣ ਤੋਂ ਰੋਕ ਲੈਂਦੇ ਹਾਂ, ਫਿਰ ਉਸ ਦਸਵਾਂ ਦਵਾਰ ਜੋ ਹੈ, ਜੋ ਉਸ ਵਾਹਿਗੁਰੂ ਦਾ ਆਪਣਾ ਘਰ ਹੈ, ਨਿਜ ਘਰ, ਜਿੱਥੇ ਕਿ ਵਾਹਿਗੁਰੂ ਵਸਦਾ ਹੈ, ਉਹ ਨਿਜ ਘਰ ਦੇ ਵਿੱਚ ਦਸਵੇਂ ਨਿਜ ਘਰ ਵਾਸਾ ਪਾਏ। ਫਿਰ ਇਹ ਮਨ ਜੋ ਹੈ ਉਸ ਦਸਵੇਂ ਘਰ ਦੇ ਵਿੱਚ, ਉਸ ਵਾਹਿਗੁਰੂ ਦੇ ਵਿੱਚ ਵਾਸਾ ਪਾ ਲੈਂਦਾ ਹੈ। ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਆਪਣੀ ਸੁਰਤ ਜੋੜਨੀ, ਇਹੀ ਦਸਵਾਂ ਦਵਾਰ ਹੈ। ਆਪਣੇ ਇਹਨਾਂ ਨੌ ਦਰਵਾਜ਼ਿਆਂ ਨੂੰ ਵਿਕਾਰਾਂ ਵੱਲੋਂ ਬੰਦ ਕਰਕੇ ਮਨ ਨੂੰ ਰੋਕ ਕੇ ਉਸ ਵਾਹਿਗੁਰੂ ਦੇ ਨਾਲ ਆਪਣੀ ਸੁਰਤ ਜੋੜਨੀ, ਇਹੀ ਦਸਵਾਂ ਦਵਾਰ ਹੈ। ਜਾਗਤ ਰਹੈ ਸੋ ਕਬਹੂ ਨਾ ਸੋਵੈ। ਜਦੋਂ ਉਹ ਵਾਹਿਗੁਰੂ ਕਿਸ ਦੇ ਅੰਦਰ ਪ੍ਰਗਟ ਹੋ ਗਿਆ, ਮਨ ਵਿੱਚ ਵਸ ਗਿਆ, ਉਹ ਫਿਰ ਉਸ ਬਾਣੀ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਗਿਆ, ਫਿਰ ਉਹ ਸਦਾ ਹੀ ਜਾਗਤ ਰਹੈ, ਸਦਾ ਹੀ ਸੁਚੇਤ ਰਹਿੰਦਾ ਹੈ। ਮਾਇਆ ਦੇ ਹੱਲਿਆਂ ਵੱਲੋਂ, ਅਵਿਦਿਆ ਵੱਲੋਂ ਸਦਾ ਹੀ ਸੁਚੇਤ ਰਹਿੰਦਾ ਹੈ। ਜਾਗਤ, ਜਾਗਤ ਇਹ ਨਹੀਂ ਕਿ ਸਦਾ ਜਾਗਦਾ ਰਹਿੰਦਾ ਹੈ, ਉਹ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਹੋ ਜਾਂਦਾ ਹੈ, ਅਵਿਦਿਆ ਵੱਲੋਂ ਸੁਚੇਤ ਹੋ ਜਾਂਦਾ ਹੈ, ਅਗਿਆਨਤਾ ਵੱਲੋਂ ਸੁਚੇਤ ਹੋ ਜਾਂਦਾ ਹੈ। ਜਾਗਤ ਰਹੈ ਸੋ ਕਬੂ ਨਾ ਸੋਵੈ, ਫਿਰ ਉਹ ਕਦੇ ਵੀ ਅਗਿਆਨਤਾ ਦੀ ਨੀਂਦ ਦੇ ਵਿੱਚ ਨਹੀਂ ਸੌਂਦਾ। ਤੀਨ ਤਿਲੋਕ ਸਮਾਧ ਪਲੋਵੈ। ਸਮਾਧ, ਉਹ ਉਸ ਸਮਾਧੀ ਦੇ ਵਿੱਚ ਹੋ ਜਾਂਦਾ ਹੈ ਜਿੱਥੇ ਕਿ ਇਹ ਤਿੰਨਾਂ ਗੁਣਾਂ ਵਾਲੀ ਜੋ ਮਾਇਆ ਹੈ, ਰਜੋ ਤਮੋ ਸਤੋ, ਇਹਨਾਂ ਗੁਣਾਂ ਵਾਲੀ ਜੋ ਮਾਇਆ ਹੈ ਅਤੇ ਜੋ ਤ੍ਰਿਲੋਕੀ ਦੀ ਮਾਇਆ ਸਾਰੀ ਹੈ, ਇਹ ਫਿਰ ਉਸ ਮਨੁੱਖ ਤੇ ਪ੍ਰਭਾਵ ਨਹੀਂ ਪਾਉਂਦੀ। ਕਦੋਂ ਨਹੀਂ ਪਾਉਂਦੀ ਪ੍ਰਭਾਵ? ਜਦੋਂ ਉਹ ਮਨ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਜਦੋਂ ਉਹ ਮਨ ਵਿੱਚ ਵਸ ਜਾਂਦਾ ਹੈ।
ਬੀਜ ਮੰਤਰ ਲੈ ਹਿਰਦੈ ਰਹੈ, ਮਨੁਆ ਉਲਟ ਸੁਨ ਮੈਂ ਗਹੈ। ਕਿਉਂਕਿ ਦੂਸਰੇ ਪਦੇ ਦੇ ਵਿੱਚ ਭਗਤ ਬੈਣੀ ਜੀ ਉਪਦੇਸ਼ ਕਰਦੇ ਹਨ ਕਿ ਦੇਵ ਸਥਾਨੈ ਕਿਆ ਨਿਸ਼ਾਨੀ, ਕਿ ਦੇਵ ਉਹ ਪ੍ਰਭੂ ਜੋ ਪ੍ਰਕਾਸ਼ ਸਰੂਪ ਹੈ, ਜਦੋਂ ਕਿਸੇ ਦੇ ਅੰਦਰ ਪ੍ਰਗਟ ਹੋ ਜਾਂਦਾ, ਉਹਦੀਆਂ ਨਿਸ਼ਾਨੀਆਂ ਕੀ ਹਨ? ਇਹ ਨਿਸ਼ਾਨੀਆਂ ਫਿਰ ਭਗਤ ਬੇਣੀ ਜੀ ਦੱਸ ਰਹੇ ਹਨ ਕਿ ਬੀਜ ਮੰਤਰ ਲੈ ਹਿਰਦੈ ਰਹੈ। ਬੀਜ ਮੰਤਰ ਜੋ ਸਾਰੇ ਹੀ ਮੰਤਰਾਂ ਦਾ ਬੀਜ ਹੈ, ਜਿਸ ਦੇ ਵਿੱਚੋਂ ਸਾਰੇ ਹੀ ਮੰਤਰ ਪੈਦਾ ਹੁੰਦੇ ਹਨ, ਅਰਥਾਤ ਪ੍ਰਮਾਤਮਾ ਦਾ ਨਾਮ। ਉਹ ਫਿਰ ਸਦਾ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਮਨੁਆ ਉਲਟ ਸੁਨ ਮੈਂ ਗਹੈ, ਮਨੁਆ ਉਲਟ ਇਸ ਮਨ ਨੂੰ ਵਿਕਾਰਾਂ ਵੱਲੋਂ ਉਲਟਾ ਕੇ, ਵਿਕਾਰਾਂ ਵੱਲੋਂ ਪਰਤਾ ਕੇ, ਮਾਇਆ ਦੇ ਮੋਹ ਵੱਲੋਂ ਪਰਤਾ ਕੇ ਸੁਨ ਮੈਂ ਗਹੈ, ਉਸ ਅਵਸਥਾ ਵਿੱਚ ਰਹਿੰਦਾ ਹੈ ਜਿਸ ਦੇ ਵਿੱਚ ਕੋਈ ਵੀ ਕੋਈ ਭੈੜਾ ਫੁਰਨਾ ਹੀ ਨਹੀਂ ਉੱਠਦਾ। ਜਾਗਤ ਰਹੈ ਨਾ ਅਲੀਆ ਭਾਖੈ, ਜਿਸ ਦੇ ਅੰਦਰ ਉਹ ਵਾਹਿਗੁਰੂ ਪ੍ਰਗਟ ਹੋ ਗਿਆ, ਜਿਸ ਦੇ ਮਨ ਵਿੱਚ ਵਸ ਗਿਆ, ਉਹ ਫਿਰ ਸਦਾ ਹੀ ਜਾਗਤ ਰਹਿੰਦਾ ਹੈ, ਸੁਚੇਤ ਅਵਸਥਾ ਦੇ ਵਿੱਚ ਰਹਿੰਦਾ ਹੈ। ਨਾ ਅਲੀਆ ਭਾਖੈ, ਅਲੀਆ ਝੂਠ, ਭਾਖੈ ਬੋਲਣਾ, ਫਿਰ ਉਹ ਕਦੇ ਵੀ ਝੂਠ ਨਹੀਂ ਬੋਲਦਾ, ਸਦਾ ਸੱਚ ਦੇ ਨਾਲ ਹੀ ਜੁੜਦਾ ਹੈ। ਪਾਂਚੋ ਇੰਦਰੀ ਬਸ ਕਰ ਰਾਖੈ, ਆਪਣੀਆਂ ਪੰਜਾਂ ਹੀ ਇੰਦਰੀਆਂ ਨੂੰ, ਆਪਣੀਆਂ ਪੰਜਾਂ ਹੀ ਗਿਆਨ ਇੰਦਰੀਆਂ ਨੂੰ ਆਪਣੇ ਕਾਬੂ ਵਿੱਚ ਰੱਖਦਾ ਹੈ। ਗੁਰ ਕੀ ਸਾਖੀ ਰਾਖੈ ਚੀਤ, ਅਤੇ ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਉਪਦੇਸ਼ ਨੂੰ ਸਦਾ ਹੀ ਆਪਣੇ ਚਿੱਤ ਵਿੱਚ ਵਸਾ ਕੇ ਰੱਖਦਾ ਹੈ। ਗੁਰੂ ਦੇ ਸ਼ਬਦ ਦੇ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਗੁਰੂ ਦਾ ਸ਼ਬਦ ਹੀ ਹੈ ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਦੇ ਉਪਦੇਸ਼ ਕੀ ਹਨ। ਉਹ ਸਦਾ ਹੀ ਗੁਰੂ ਦੇ ਉਪਦੇਸ਼ ਦੇ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਜੁੜਿਆ ਰਹਿੰਦਾ ਹੈ। ਗੁਰੂ ਦੀ ਸਿੱਖਿਆ ਨੂੰ ਆਪਣੇ ਚਿੱਤ ਦੇ ਵਿੱਚ ਵਸਾ ਕੇ ਰੱਖਦਾ ਹੈ। ਮਨ ਤਨ ਅਰਪੈ ਕ੍ਰਿਸ਼ਨ ਪਰੀਤ, ਕ੍ਰਿਸ਼ਨ ਉਹ ਵਾਹਿਗੁਰੂ ਅਤੇ ਮਨ ਅਤੇ ਤਨ, ਆਪਣਾ ਮਨ ਅਤੇ ਤਨ ਉਸ ਵਾਹਿਗੁਰੂ ਦੀ ਪ੍ਰੀਤ, ਵਾਹਿਗੁਰੂ ਦੇ ਪਿਆਰ ਤੋਂ ਸਦਕੇ ਕਰਦਾ ਹੈ, ਉਸ ਤੋਂ ਵਾਰਨੇ ਕਰਦਾ ਹੈ। ਅਰਥਾਤ ਉਸ ਵਾਹਿਗੁਰੂ ਦੇ ਪਿਆਰ ਦੇ ਨਾਲ ਆਪਣੇ ਮਨੋਂ ਤਨੋਂ ਜੁੜਿਆ ਰਹਿੰਦਾ ਹੈ, ਉਸ ਵਾਹਿਗੁਰੂ ਦੇ ਨਾਲ ਮਨੋਂ ਤਨੋਂ ਪਿਆਰ ਕਰਦਾ ਹੈ। ਤੋ ਇਹ ਹਨ ਭਗਤ ਬੇਣੀ ਜੀ ਜੋ ਕਹਿ ਰਹੇ ਹਨ ਕਿ ਦੇਵ ਸਥਾਨ ਕਿਆ ਨਿਸ਼ਾਨੀ, ਕਿ ਉਹ ਵਾਹਿਗੁਰੂ ਜੋ ਅੰਦਰ ਪ੍ਰਗਟ ਹੋ ਗਿਆ, ਮਨ ਵਿੱਚ ਵਸ ਗਿਆ, ਤੇ ਅੰਦਰ ਕੀ ਕੁਛ ਨਿਸ਼ਾਨੀਆਂ ਹਨ, ਅੰਦਰ ਕੀ ਪਰਿਵਰਤਨ ਆਉਂਦੇ ਹਨ, ਸਾਨੂੰ ਕੀ ਪ੍ਰਾਪਤੀਆਂ ਹੁੰਦੀਆਂ ਹਨ। ਤੋ ਅੱਜ ਇਸ 6 ਪਦਿਆਂ ਤੱਕ ਹੀ ਵਿਚਾਰ ਕਰਨੀ ਹੈ, ਬਾਕੀ 3 ਪਦੇ ਹੋਰ ਹਨ, ਉਹਨਾਂ ਦੀ ਵਿਚਾਰ ਅਗਲੇ ਦੀਵਾਨ ਵਿੱਚ ਸਤਿਗੁਰੂ ਜੀ ਦੀ ਕਿਰਪਾ ਨਾਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।